ਦੋਸਤੋ, ਪਾਸ਼ ਪੰਜਾਬੀ ਦਾ ਵੱਡਾ ਕਵੀ ਸੀ। ਉੜਦੇ ਬਾਜਾਂ ਮਗਰ, ਸਾਡੇ ਸਮਿਆਂ ਵਿੱਚ ਤੇ ਲੋਕ ਕਥਾ ਵਰਗੇ ਤਿੰਨ ਸੁਪ੍ਰਸਿੱਧ ਕਾਵਿ ਸੰਗ੍ਰਹਿ ਦੇਣ ਵਾਲੇ ਅਵਤਾਰ ਸਿੰਘ ਪਾਸ਼ ਦੀਆਂ ਚੋਣਵੀਆਂ ਤੇ ਖੂਬਸੂਰਤ ਕਵਿਤਾਵਾਂ ਦੇ ਵਿੱਚ ਸਭ ਤੋਂ ਖਤਰਨਾਕ ਬੇਦਖਲੀ ਲਈ ਬਿਨੈ ਪੱਤਰ ਤੇ ਕਲਾਮ ਮਿਰਜ਼ਾ ਖੂਬ ਚਰਚਿਤ ਰਹੀਆਂ। ਅੱਜ ਵੀ ਉਹ ਚਰਚਿਤ ਹੈ, ਲੋਕ ਮਨਾਂ ਵਿੱਚ ਜਿਉਂਦਾ ਹੈ, ਲੋਕ ਗੀਤ ਜਿੰਨੀ ਲੰਮੀ ਉਮਰ ਰਹੇਗੀ ਉਸਦੀ। ਅੱਜ ਪਾਸ਼ ਦਾ ਸ਼ਹੀਦੀ ਦਿਵਸ ਹੈ। ਪਾਸ਼ ਦੀ ਇੱਕ ਕਵਿਤਾ ਸੀ ਘਾਹ। ਇਸ ਦੇ ਬਾਰੇ ਕਈ ਲੋਕਾਂ ਨੇ, ਕਈ ਆਲੋਚਕਾਂ ਨੇ, ਪਾਸ਼ ਦੇ ਆਲੋਚਕਾਂ ਨੇ ਇਲਜ਼ਾਮ ਲਗਾਇਆ ਕਿ ਇਹ ਇੱਕ ਸਾਹਿਤਕ ਚੋਰੀ ਹੈ। ਹੁਣ ਇਸ ਵੀਡੀਓ ਰਾਹੀਂ ਆਪਾਂ ਇਹ ਸਮਝਣ ਦਾ ਇਸ ਇਹ ਸਮਝਣ ਦਾ ਯਤਨ ਕਰਦੇ ਹਾਂ ਕਿ ਕੀ ਇਹ ਕਵਿਤਾ ਮੌਲਿਕ ਕਵਿਤਾ ਹੈ, ਤਰਜਮਾ ਹੈ, ਅਨੁਵਾਦ ਹੈ, ਉਲੱਥਾ ਹੈ ਜਾਂ ਸਾਹਿਤਕ ਚੋਰੀ ਹੈ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਐਚ ਐਸ ਡਿੰਪਲ। ਸਭ ਤੋਂ ਪਹਿਲਾਂ ਆਪਾਂ ਕਾਰਲ ਸੈਂਡਬਰਗ ਦੀ ਉਹ ਕਵਿਤਾ ਨੂੰ ਸਮਝਣ ਦਾ ਯਤਨ ਕਰੀਏ। ਛੋਟੀ ਜਿਹੀ ਕਵਿਤਾ ਏ। ਕਹਿੰਦਾ, "Pile the bodies high at Austerlitz and Waterloo." ਹੁਣ ਆਸਟਰਲਿਟਜ਼ ਤੇ ਵਾਟਰਲੂ ਉਹ ਸਥਾਨ ਸੀ ਜਿੱਥੇ ਨਪੋਲੀਅਨ ਆਸਟਰਲਿਟਜ਼ ਦੇ ਉੱਤੇ ਜਿੱਤਿਆ ਸੀ ਅਠਾਰਾਂ ਸੌ ਪੰਜ ਦੇ ਵਿੱਚ ਤੇ ਵਾਟਰਲੂ ਦੇ ਵਿੱਚ ਨਪੋਲੀਅਨ ਹਾਰ ਗਿਆ ਸੀ। ਤਾਂ ਇਹ ਦੋ ਜੰਗ ਦੇ ਯੁੱਧ ਦੇ ਮੈਦਾਨ ਨੇ। ਤਾਂ ਉਹ ਕਹਿੰਦਾ, "Pile the bodies high at", ਕਿ ਉੱਥੇ ਡੈੱਡ ਬਾਡੀ ਜਿਹੜੀਆਂ ਨੇ ਉਹਨਾਂ ਦੇ ਢੇਰ ਵਿਛ ਜਾਂਦੇ ਨੇ। "Shovel them under and let me work." ਕਹਿੰਦਾ ਪਾਸੇ ਕਰੋ ਇਹਨਾਂ ਨੂੰ, ਲਾਸ਼ਾਂ ਨੂੰ, ਤੇ ਮੈਨੂੰ ਕੰਮ ਕਰਨ ਦਿਓ। "I am the grass, I cover all." ਮੈਂ ਘਾਹ ਹਾਂ, ਮੈਂ ਸਭ ਕੁਝ ਕਵਰ ਕਰ ਦਵਾਂਗਾ, ਸਾਰੇ ਕਿਤੇ ਉਗਾਵਾਂਗਾ। And pile them high at Gettysburg and pile them high at Yates and Verdun. ਹੁਣ ਇਹ ਜਿਹੜੇ ਦੋ ਖੇਤਰ ਨੇ ਦੱਸੇ ਆ, ਤਾਂ ਇਹ ਵੀ ਉਹ ਯੁੱਧ ਦੇ ਮੈਦਾਨ ਸਨ ਜਿਹੜੇ ਕਿ ਪਹਿਲੀ ਵਿਸ਼ਵ ਯੁੱਧ ਜੰਗ ਜਿਹੜੀ ਹੋਈ ਸੀ ਉਸ ਦੇ ਅਹਿਮ ਸਥਾਨ ਰਹੇ। "Shovel them under and let me work." ਉੱਥੇ ਫਿਰ ਉਹ ਲਾਸ਼ਾਂ ਦੇ ਬਾਰੇ ਗੱਲ ਕਰਦਾ ਕਿ ਇਹਨਾਂ ਨੂੰ ਪਾਸੇ ਕਰੋ ਤੇ ਮੈਨੂੰ ਕੰਮ ਕਰਨ ਦਿਓ। Two years later, two years, ten years, and passengers ask the conductor. ਤੇ ਦਸ ਸਾਲ ਬਾਅਦ ਜਾਂ ਦੋ ਸਾਲ ਬਾਅਦ ਜਦੋਂ ਇੱਥੋਂ ਬੱਸ ਲੰਘੇਗੀ ਜਾਂ ਕੋਈ ਵਾਹਨ ਲੰਘੇਗਾ ਤਾਂ ਤਾਂ ਸਵਾਰੀਆਂ ਕੰਡਕਟਰ ਨੂੰ ਪੁੱਛਣਗੀਆਂ, "What place is this? Where are we now?" ਇਹ ਕਿਹੜੀ ਜਗ੍ਹਾ ਏ? ਅਸੀਂ ਕਿੱਥੇ ਆ? "I am the grass, let me work." ਮੈਂ ਘਾਹ ਹਾਂ, ਮੈਨੂੰ ਕੰਮ ਕਰਨ ਦਿਓ, ਮਤਲਬ ਮੈਂ ਉਗਾਵਾਂਗਾ। ਹੁਣ ਪਾਸ਼ ਦੀ ਕਵਿਤਾ ਪੜ੍ਹਨ ਤੋਂ ਪਹਿਲਾਂ ਮੈਂ ਦੋ ਗੱਲਾਂ ਸਪਸ਼ਟ ਕਰ ਦਵਾਂ।
ਪਹਿਲੀ ਗੱਲ, ਜਗਰਾਉਂ ਡੀਏਵੀ ਕਾਲਜ ਦੇ ਵਿੱਚ ਪਾਸ਼ ਨੇ ਪਹਿਲੀ ਵਾਰ ਇਹ ਕਵਿਤਾ ਪੜ੍ਹੀ ਸੀ। ਦੂਸਰੀ ਗੱਲ, ਇਹ ਕਵਿਤਾ ਪਾਸ਼ ਨੇ ਆਪਣੇ ਜਿਉਂਦੇ ਜੀ ਕਿਤੇ ਵੀ ਆਪਣੇ ਕਿਸੇ ਵੀ ਕਾਵਿ ਸੰਗ੍ਰਹਿ ਦੇ ਵਿੱਚ ਨਹੀਂ ਛਪਵਾਈ, ਨਾ ਹੀ ਉਸਨੇ ਕਿਸੇ ਅਖਬਾਰ ਜਾਂ ਰਸਾਲੇ ਦੇ ਵਿੱਚ ਛਪਵਾਈ। ਹਾਂ, ਉਸਦੇ ਨੋਟਸਾਂ ਦੇ ਵਿੱਚ ਇਹ ਲਿਖ ਕੇ ਜ਼ਰੂਰ ਰੱਖੀ ਸੀ ਅਤੇ ਜਦੋਂ ਉਸਦੀ ਮੌਤ ਹੋ ਜਾਂਦੀ ਹੈ ਤਾਂ ਉਸਦੇ ਘਰੋਂ ਉਸਦੀਆਂ ਕਵਿਤਾਵਾਂ ਉਸਦੇ ਦੋਸਤ ਅਮਰਜੀਤ ਚੰਦਨ ਨੇ ਲੈ ਕੇ ਛਪਵਾਈਆਂ, ਤਾਂ ਉਹਨਾਂ ਸੰਪਾਦਨ ਕਵਿਤਾਵਾਂ ਦੇ ਵਿੱਚ, ਸੰਕਲਿਤ ਕਵਿਤਾਵਾਂ ਵਿੱਚ ਇਹ ਕਵਿਤਾ ਜ਼ਰੂਰ ਹਾਜ਼ਰ ਹੈ। ਪਰ ਪਾਸ਼ ਨੇ ਕਦੇ ਵੀ ਇਸ ਨੂੰ ਆਪਣੀ ਮੌਲਿਕ ਰਚਨਾ ਆਪਣੇ ਜਿਉਂਦੇ ਜੀ ਨਹੀਂ ਕਿਹਾ। ਇਸ ਕਰਕੇ ਜੇਕਰ ਇਹ ਹੱਥ ਲਿਖੀ ਪਾਸ਼ ਦੀ ਕਵਿਤਾ ਜੇ ਕਿਤੇ ਪਈ ਸੀ, ਉਸਦੇ ਘਰ ਪਈ ਸੀ, ਤਾਂ ਇਸ ਦੇ ਕਰ ਸਿਰਫ ਇਸ ਕਰਕੇ ਪਾਸ਼ ਦੇ ਉੱਤੇ ਚੋਰੀ ਦਾ ਇਲਜ਼ਾਮ ਲਗਾਉਣਾ ਇੱਕ ਵੱਡੇ ਸ਼ਾਇਰ ਦੇ ਨਾਲ ਬਹੁਤ ਵੱਡਾ ਸਾਹਿਤਕ ਗੁਨਾਹ ਹੋਵੇਗਾ। ਆਪਾਂ ਅਗਲੀ ਗੱਲ ਕਰਦੇ ਹਾਂ। ਸ਼ਮਸ਼ੇਰ ਸੰਧੂ ਨੇ ਇੱਕ ਕਿਤਾਬ ਤਿੰਨ ਸਾਲ ਪਹਿਲਾਂ ਲਿਖੀ ਸੀ। ਉਸ ਕਿਤਾਬ ਦੇ ਵਿੱਚ ਸ਼ਮਸ਼ੇਰ ਸੰਧੂ ਪਾਸ਼ ਦੇ ਨਾਲ ਸੰਬੰਧਿਤ ਆਪਣੀਆਂ ਯਾਦਾਂ ਦਾ ਜ਼ਿਕਰ ਕਰਦਾ ਏ, ਤਾਂ ਉੱਥੇ ਉਹ ਕੀ ਲਿਖਦਾ ਏ? ਸ਼ਮਸ਼ੇਰ ਸੰਧੂ ਆਪਣੀ ਕਿਤਾਬ ਇੱਕ ਪਾਸ਼ ਇਹ ਵੀ ਦੇ ਪੰਨਾ ਤਰੇਹਠ ਤੇ ਲਿਖਦਾ, ਕਿਵੇਂ ਨਾ ਕਿਵੇਂ ਅਸੀਂ ਪਾਸ਼ ਨੂੰ ਭੀੜ ਚੋਂ ਕੱਢ ਲਿਆ। ਅੱਧੀ ਕੁ ਫਰਲਾਂਗ ਦੂਰ ਨਿਕਲ ਆਏ, ਫਿਰ ਵੀ ਕਾਫੀ ਮੁੰਡੇ ਮਗਰ ਮਗਰ ਆ ਗਏ। ਉਹਨਾਂ ਸਭ ਦੀ ਇੱਕੋ ਭਰੀ ਪਿਆਰ ਭਰੀ ਜਿੱਦ ਸੀ ਕਿ ਪਾਸ਼ ਇੱਕ ਕਵਿਤਾ ਹੋਰ ਸੁਣਾਵੇ। ਅਖੀਰ ਉਹਨਾਂ ਦੀ ਸ਼ਰਧਾ ਦੀ ਕਦਰ ਕਰਦਿਆਂ ਪਾਸ਼ ਬੋਲਣ ਲੱਗਿਆ, ਸਾਥੀਓ, ਹੁਣ ਦੁਬਾਰਾ ਪੰਡਾਲ ਵਿੱਚ ਤਾਂ ਨਹੀਂ ਜਾ ਸਕਦਾ, ਇੱਥੇ ਸੜਕ ਕਿਨਾਰੇ ਖੜ੍ਹ ਕੇ ਹੀ ਜੇ ਕੋਈ ਕਵਿਤਾ ਸੁਣਨੀ ਆ ਸੁਣ ਲਵੋ। ਸਾਰੇ ਵਿਦਿਆਰਥੀ ਇੱਕੋ ਸਾਹ ਬੋਲੇ, ਮਨਜ਼ੂਰ ਹੈ। ਪਾਸ਼ ਕਹਿਣ ਲੱਗਾ, ਇਹ ਜੋ ਕਵਿਤਾ ਮੈਂ ਤੁਹਾਨੂੰ ਸੁਣਾਉਣ ਲੱਗਾ, ਇਹ ਜੇਲ੍ਹ ਵਿੱਚ ਮੈਂ ਅੰਗਰੇਜ਼ੀ ਕਵੀ ਕਾਰਲ ਸੈਂਡਬਰਗ ਦੀ ਨਜ਼ਮ ਦਾ ਗਰਾਸ ਦਾ ਇੱਕ ਤਰ੍ਹਾਂ ਨਾਲ ਪੰਜਾਬੀਕਰਨ ਕਰ ਦਿੱਤਾ ਏ, ਪੰਜਾਬੀਕਰਨ ਜਿਹਾ ਕਰ ਦਿੱਤਾ ਸੀ। ਤੁਸੀਂ ਇਸ ਕਵਿਤਾ ਨੂੰ ਭਾਵੇਂ ਉਹਦੀ ਸਮਝ ਲਵੋ ਭਾਵੇਂ ਮੇਰੀ, ਕਿਉਂਕਿ ਇਹ ਕਵਿਤਾ ਹੁਣ ਮੇਰੇ ਨਾਲ ਜੁੜ ਚੁੱਕੀ ਹੈ। ਕਵਿਤਾ ਇਹ ਸੀ, ਮੈਂ ਘਾਹ ਹਾਂ, ਮੈਂ ਘਾਹ ਹਾਂ, ਮੈਂ ਤੁਹਾਡੇ ਹਰ ਕੀਤੇ ਕਰਾਏ ਤੇ ਉੱਗ ਆਵਾਂਗਾ। ਕਵਿਤਾ ਤੁਹਾਨੂੰ ਵੀ ਸੁਣਾਉਂਦੇ ਹਾਂ। ਘਾਹ। ਮੈਂ ਘਾਹ ਹਾਂ, ਮੈਂ ਤੁਹਾਡੇ ਹਰ ਕੀਤੇ ਕਰਾਏ ਤੇ ਉੱਗ ਆਵਾਂਗਾ। ਬੰਬ ਸੁੱਟ ਦਿਓ ਭਾਵੇਂ ਵਿਸ਼ਵ ਵਿਦਿਆਲੇ ਤੇ, ਬਣਾ ਦਿਓ ਹੋਸਟਲ, ਬਣਾ ਦਿਓ ਹਰ ਹੋਸਟਲ ਮਲਬੇ ਦੇ ਢੇਰ, ਸੁਹਾਗਾ ਫੇਰ ਦਿਓ ਬੇਸ਼ੱਕ ਸਾਡੀਆਂ ਝੁੱਗੀਆਂ ਤੇ, ਮੈਨੂੰ ਕੀ ਕਹੋਗੇ।
ਮੈਂ ਤਾਂ ਘਾਹ ਹਾਂ, ਹਰ ਚੀਜ਼ ਢੱਕ ਲਵਾਂਗਾ, ਹਰ ਢੇਰ ਤੇ ਉੱਗ ਆਵਾਂਗਾ। ਬੰਗੇ ਨੂੰ ਢੇਰੀ ਕਰ ਦਿਓ, ਸੰਗਰੂਰ ਨੂੰ ਮਿਟਾ ਦਿਓ, ਧੂੜ ਵਿੱਚ ਮਿਲਾ ਦਿਓ ਲੁਧਿਆਣੇ ਦਾ ਜ਼ਿਲ੍ਹਾ, ਮੇਰੀ ਹਰਿਆਲੀ ਆਪਣਾ ਕੰਮ ਕਰੇਗੀ। ਦੋ ਸਾਲ, ਦਸ ਸਾਲ ਬਾਅਦ ਸਵਾਰੀਆਂ ਫਿਰ ਕਿਸੇ ਟਿਕਟ ਕੱਟ ਤੋਂ ਪੁੱਛਣਗੀਆਂ, ਇਹ ਕਿਹੜੀ ਥਾਂ ਹੈ? ਮੈਨੂੰ ਬਰਨਾਲੇ ਉਤਾਰ ਦੇਣਾ, ਜਿੱਥੇ ਹਰੇ ਘਾਹ ਦਾ ਜੰਗਲ ਹੈ, ਮੈਂ ਘਾਹ ਹਾਂ। ਮੈਂ ਘਾਹ ਹਾਂ, ਮੈਂ ਆਪਣਾ ਕੰਮ ਕਰਾਂਗਾ, ਮੈਂ ਤੁਹਾਡੇ ਹਰ ਕੀਤੇ ਕਰਾਏ ਤੇ ਉੱਗ ਆਵਾਂਗਾ। ਤਾਂ ਦੋਸਤੋ, ਹੁਣ ਜਦੋਂ ਅਸੀਂ ਦੋਹਾਂ ਕਵਿਤਾਵਾਂ ਨੂੰ ਆਹਮੋ ਸਾਹਮਣੇ ਰੱਖ ਕੇ ਵੇਖਦੇ ਹਾਂ, ਤਾਂ ਅਸੀਂ ਵੇਖਦੇ ਹਾਂ ਕਿ ਜੇਕਰ ਉਸਨੇ ਕਵਿਤਾ ਦਾ ਅਨੁਵਾਦ ਵੀ ਕੀਤਾ ਹੈ ਤਾਂ ਬਹੁਤ ਖੂਬਸੂਰਤ ਅਨੁਵਾਦ ਕੀਤਾ ਹੈ, ਪਰ ਇਸ ਦਾ ਸਿਹਰਾ ਨਹੀਂ ਲਿਆ ਕਿ ਮੈਂ ਇਹ ਕਵੀ ਹਾਂ ਇਸ ਦਾ। ਦੋਸਤੋ, ਇਹ ਕਵਿਤਾ ਉਸਨੇ ਜਗਰਾਉਂ ਡੀਏਵੀ ਕਾਲਜ ਦੇ ਵਿੱਚ ਮੁਸ਼ਾਇਰੇ ਦੇ ਵਿੱਚ ਵੀ ਨਹੀਂ ਸੁਣਾਈ, ਸਗੋਂ ਜਦੋਂ ਵਿਦਿਆਰਥੀ ਉਸ ਨੂੰ ਵਾਰ-ਵਾਰ ਇੱਕ ਹੋਰ ਨਜ਼ਮ, ਇੱਕ ਹੋਰ ਕਵਿਤਾ ਸੁਣਾਉਣ ਦੀ ਜਦੋਂ ਫਰਿਆਦ ਕਰ ਰਹੇ ਸਨ, ਗੁਜ਼ਾਰਿਸ਼ ਕਰ ਰਹੇ ਸਨ, ਤਾਂ ਉਸਨੇ ਬਾਹਰ ਸੜਕ ਤੇ ਖੜ੍ਹ ਕੇ ਇਹ ਕਵਿਤਾ ਸੁਣਾਈ ਸੀ। ਤਾਂ ਉਹ ਉਸ ਸਮੇਂ ਵੀ ਉਸਨੇ ਵਿਦਿਆਰਥੀਆਂ ਨੂੰ, ਜਿਵੇਂ ਬਕੌਲ ਸ਼ਮਸ਼ੇਰ ਸੰਧੂ, ਉਸਨੇ ਇਹੀ ਕਿਹਾ ਸੀ ਕਿ ਇਹ ਮੈਂ ਜੇਲ੍ਹ ਵਿੱਚ ਬੈਠਿਆਂ ਅਨੁਵਾਦ ਕੀਤੀ ਹੈ। ਤਾਂ ਇਸ ਕਰਕੇ ਇਸ ਨੂੰ ਅਸੀਂ ਕਦੇ ਵੀ ਸਾਹਿਤਕ ਚੋਰੀ ਨਹੀਂ ਕਹਿ ਸਕਦੇ, ਪਰ ਬਾਕੀ ਨਿਰਣਾ ਜਿਹੜਾ ਹੈ ਉਹ ਆਲੋਚਕਾਂ ਨੇ, ਪਾਠਕਾਂ ਨੇ ਕਰਨਾ ਹੈ। ਪਰ ਅਸੀਂ ਇੱਕ ਉਸਦੀ ਕਾਵਿ ਮੌਲਿਕਤਾ ਦੇਖਦੇ ਹਾਂ, ਜੇ ਅਸੀਂ ਅਨੁਵਾਦ ਵਿੱਚ ਮੌਲਿਕਤਾ ਵੀ ਜੇ ਅਸੀਂ ਦੇਖਦੇ ਹਾਂ ਤਾਂ ਉਹ ਸਿਰਫ ਸ਼ਬਦਾਂ ਤੱਕ ਹੀ ਸੀਮਤ ਨਹੀਂ। ਉਹ ਕੰਡਕਟਰ ਨੂੰ ਟਿਕਟ ਕੱਟ ਤਾਂ ਆਖਦਾ ਹੀ ਹੈ, ਉਸਨੇ ਕਿਤੇ ਵੀ ਉਹਨਾਂ ਵਾਟਰਲੂ ਜਾਂ ਆਸਟ੍ਰੇਲੀਆ ਜਾਂ ਦੂਸਰੇ ਸ਼ਹਿਰਾਂ ਦਾ ਜਿਹੜੇ ਕਿ ਜੰਗ ਦੇ ਮੈਦਾਨ ਰਹੇ, ਉਹਨਾਂ ਦਾ ਜ਼ਿਕਰ ਨਹੀਂ ਕੀਤਾ। ਉਸਨੇ ਲੁਧਿਆਣੇ, ਉਸਨੇ ਬੰਗੇ, ਉਸਨੇ ਸੰਗਰੂਰ ਦਾ ਜ਼ਿਕਰ ਕੀਤਾ ਹੈ, ਉਸਨੇ ਵਿਸ਼ਵ ਵਿਦਿਆਲਿਆਂ ਦਾ ਜ਼ਿਕਰ ਕੀਤਾ ਹੈ। ਉਸਨੇ ਆਪਣੀ ਇਸ ਕਵਿਤਾ ਨੂੰ ਆਪਣੀ ਸਾਹਿਤਕ ਸ਼ੋਅ ਵੀ ਦਿੱਤੀ ਹੈ, ਪਰ ਅਨੁਵਾਦ ਵੀ ਜਿਹੜਾ ਹੈ ਉਹ ਬਿਲਕੁਲ ਉਸਦੀ ਰੂਹ ਨੂੰ ਪਕੜ ਕੇ ਕੀਤਾ ਹੈ। ਤਾਂ ਇਸ ਤਰ੍ਹਾਂ ਅਸੀਂ ਇਸ ਕਵਿਤਾ ਦੇ ਰਾਹੀਂ ਉਸ ਨੂੰ ਇੱਕ ਸ਼ਾਇਰ ਦੇ ਨਾਲ ਨਾਲ ਇੱਕ ਵਧੀਆ ਕਾਵਿ ਅਨੁਵਾਦਕ ਵਜੋਂ ਵੀ ਭਾਲਦੇ ਹਾਂ, ਜਾਂ ਉਸਦੀ ਇੱਕ ਕਾਵਿ ਅਨੁਵਾਦਕ ਵਜੋਂ ਉਸਦੀ ਪਹਿਚਾਨ ਪਕੇਰੀ ਕਰਦੀ ਹੈ ਇਹ ਕਵਿਤਾ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੀ ਟਿੱਪਣੀ ਦੀ ਉਡੀਕ ਕਰਦਿਆਂ ਅਸੀਂ ਅੱਜ ਦੇ ਇਹ ਵੀਡੀਓ ਸਮਾਪਤ ਕਰਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ।